ਕੀ ਤੁਹਾਨੂੰ ਕਲਗੀਧਰ ਪਾਤਸ਼ਾਹ ਦੇ ਉਂਗਲ ਦੇ ਗੁਲਸ਼ਿਤਰਾਨ ਭਾਵ ਉਸ ਛੱਲੇ ਬਾਰੇ ਪਤਾ ਹੈ? ਜਾਂ ਤੁਹਾਨੂੰ ਪਤਾ ਹੈ ਕਿ ਗੁਲਸ਼ਿਤਰਾਨ ਅੱਜਕੱਲ੍ਹ ਕਿਹਨਾਂ ਦੇ ਪਰਿਵਾਰ ਕੋਲ ਮੌਜੂਦ ਹੈ? ਜੇ ਨਹੀਂ ਤਾਂ ਅੰਤ ਤੱਕ ਇਸ ਵੀਡੀਓ ਨੂੰ ਜ਼ਰੂਰ ਦੇਖਿਓ। ਗੁਲਸ਼ਿਤਰਾਨ ਤੋਂ ਭਾਵ ਉਸ ਛੱਲੇ ਤੋਂ ਹੈ ਜੋ ਪੁਰਾਣੇ ਸਮਿਆਂ ਵਿੱਚ ਉਂਗਲ ਵਿੱਚ ਪਾਇਆ ਜਾਂਦਾ ਸੀ ਤਾਂ ਜੋ ਵੱਧ ਤੋਂ ਵੱਧ ਤੀਰਾਂ ਨੂੰ ਆਸਾਨੀ ਨਾਲ ਚਲਾਇਆ ਜਾ ਸਕੇ। ਜਦੋਂ ਚਮਕੌਰ ਦੀ ਜੰਗ ਸਮੇਂ ਦਸ ਲੱਖ ਦਾ ਘੇਰਾ ਮੌਜੂਦ ਸੀ, ਉਸ ਸਮੇਂ ਪਾਤਸ਼ਾਹ ਨੇ ਕਿੰਨੇ ਹੀ ਅਣਗਿਣਤ ਤੀਰ ਚਲਾਏ, ਤਦ ਵੀ ਇਹ ਗੁਲਸ਼ਿਤਰਾਨ, ਇਹ ਛੱਲਾ ਉਹਨਾਂ ਦੇ ਹੱਥ ਵਿੱਚ ਮੌਜੂਦ ਸੀ। ਪੰਜ ਪਿਆਰਿਆਂ ਦੇ ਕਹਿਣ ਤੇ ਜਦੋਂ ਕਲਗੀਧਰ ਪਾਤਸ਼ਾਹ ਨੇ ਚਮਕੌਰ ਦੀ ਗੜ੍ਹੀ ਛੱਡੀ, ਚਮਕੌਰ ਦੀ ਗੜ੍ਹੀ ਛੱਡਣ ਤੋਂ ਬਾਅਦ ਮਾਛੀਵਾੜਾ ਤੋਂ ਹੁੰਦੇ ਹੋਏ ਪਾਤਸ਼ਾਹ ਲੁਧਿਆਣੇ ਜ਼ਿਲ੍ਹੇ ਦੇ ਪਿੰਡ ਮੋਹੀ ਵਿਖੇ ਇਕੱਤੀ ਦਸੰਬਰ ਸਤਾਰਾਂ ਸੌ ਚਾਰ ਨੂੰ ਪਹੁੰਚੇ। ਉਸ ਸਮੇਂ ਉਹਨਾਂ ਦੇ ਪਿਆਰੇ ਸਿੰਘ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਜੀ ਨਾਲ ਮੌਜੂਦ ਸਨ ਤੇ ਨਾਲ ਹੀ ਇੱਕ ਹੋਰ ਪਿਆਰੇ ਸਿੰਘ ਭਾਈ ਮਹਾ ਸਿੰਘ ਨਾਲ ਮੌਜੂਦ ਸਨ। ਉਸ ਸਮੇਂ ਪੰਜ ਪਿਆਰਿਆਂ ਵਿੱਚੋਂ ਦੋ ਪਿਆਰੇ ਭਾਈ ਦਇਆ ਸਿੰਘ ਤੇ ਭਾਈ ਧਰਮ ਸਿੰਘ ਤੇ ਇੱਕ ਹੋਰ ਪਿਆਰੇ ਸਿੰਘ ਭਾਈ ਮਾਨ ਸਿੰਘ ਨਾਲ ਮੌਜੂਦ ਸਨ। ਉਸ ਸਮੇਂ ਇਸ ਸਥਾਨ ਤੇ ਸੰਘਣੇ ਦਰਖਤਾਂ ਦੀ ਝਿੜੀ ਸੀ ਤੇ ਇੱਕ ਪਾਣੀ ਦੀ ਢਾਬ ਵੀ ਮੌਜੂਦ ਸੀ ਤੇ ਗੁਰੂ ਸਾਹਿਬ ਨੇ ਇਕਾਂਤ ਥਾਂ ਦੇਖ ਕੇ ਇੱਥੇ ਰਾਤ ਗੁਜ਼ਾਰੀ। ਉਸ ਸਮੇਂ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਲਈ ਉੱਥੇ ਦੇ ਪਤਵੰਤੇ ਸਿੱਖ ਉਹਨਾਂ ਦੇ ਦਰਸ਼ਨ ਲਈ ਆਏ ਤੇ ਉਹਨਾਂ ਨੇ ਪਾਣੀ ਦੀ ਸੇਵਾ ਕੀਤੀ ਤੇ ਗੁਰੂ ਸਾਹਿਬ ਨੂੰ ਪੁੱਛਿਆ, ਕੋਈ ਹੋਰ ਸੇਵਾ ਹੈ ਉਹਨਾਂ ਦੇ ਲਾਇਕ? ਤਾਂ ਗੁਰੂ ਸਾਹਿਬ ਨੇ ਕਿਸੇ ਮਿਸਤਰੀ ਨੂੰ ਬੁਲਵਾ ਕੇ ਉਹਨਾਂ ਦੇ ਹੱਥ ਵਿੱਚ ਜਿਹੜਾ ਛੱਲਾ ਸੀ, ਭਾਵ ਗੁਲਸ਼ਤਰਾਨ ਸੀ, ਉਸ ਨੂੰ ਕਟਵਾਉਣ ਬਾਰੇ ਕਿਹਾ। ਜੰਗਾਂ ਯੁੱਧਾਂ ਵਿੱਚ ਅਨੇਕਾਂ ਤੀਰ ਚਲਾਉਣ ਕਰਕੇ ਤੇ ਠੰਡ ਦੇ ਮੌਸਮ ਹੋਣ ਕਰਕੇ ਉਹਨਾਂ ਦੀ ਉਂਗਲ ਵਿੱਚ ਛੱਲਾ ਧਸ ਗਿਆ ਸੀ ਤੇ ਉਹਨਾਂ ਦੀ ਉਂਗਲ ਸੁੱਜ ਗਈ ਸੀ ਤੇ ਉਹਨਾਂ ਨੂੰ ਇਹ ਤਕਲੀਫ ਦੇ ਰਿਹਾ ਸੀ। ਤਾਂ ਮੋਹੀ ਪਿੰਡ ਦੇ ਲੁਹਾਰ ਭਾਈ ਜਵਾਲਾ ਜੀ ਨੇ ਉਸ ਸਮੇਂ ਆ ਕੇ ਬੜੇ ਹੀ ਪਿਆਰ ਨਾਲ ਤੇ ਬਿਨਾਂ ਕਿਸੇ ਨੂੰ ਤਕਲੀਫ ਦਿੱਤੇ ਗੁਰੂ ਸਾਹਿਬ ਦਾ ਉਹ ਛੱਲਾ ਰੇਤੀ ਨਾਲ ਕੱਟ ਦਿੱਤਾ। ਗੁਰੂ ਸਾਹਿਬ ਭਾਈ ਜਵਾਲਾ ਜੀ ਤੇ ਬੜੇ ਖੁਸ਼ ਹੋਏ ਤੇ ਉਹਨਾਂ ਦੇ ਪਰਿਵਾਰ ਨੂੰ ਪੀੜ੍ਹੀ ਦਰ ਪੀੜ੍ਹੀ ਵਧਣ ਫੁੱਲਣ ਦਾ ਵਰ ਦਿੱਤਾ ਤੇ ਨਾਲ ਹੀ ਉਹ ਕੱਟਿਆ ਹੋਇਆ ਛੱਲਾ ਵੀ ਨਿਸ਼ਾਨੀ ਵਜੋਂ ਉਸ ਨੂੰ ਭੇਟ ਕਰ ਦਿੱਤਾ। ਇਹ ਛੱਲਾ ਅੱਜ ਵੀ ਉਹਨਾਂ ਦੇ ਅੰਸ਼ ਵੰਸ਼ ਭਾਈ ਮਿਹਰ ਸਿੰਘ ਜੀ ਕੋਲ ਪਿੰਡ ਭੰਮੀਪੁਰਾ ਨੇੜੇ ਜਗਰਾਉਂ ਵਿਖੇ ਮੌਜੂਦ ਹੈ। ਇਸ ਜਗ੍ਹਾ ਤੇ ਅੱਜ ਗੁਰਦੁਆਰਾ ਛੱਲਾ ਸਾਹਿਬ ਸੁਸ਼ੋਭਿਤ ਹੈ, ਜਿੱਥੇ ਅੱਜ ਵੀ ਭਾਈ ਜਵਾਲਾ ਜੀ ਦੇ ਵੰਸ਼ਜ ਇਸ ਛੱਲੇ ਦੇ ਦਰਸ਼ਨ ਕਰਵਾਉਂਦੇ ਹਨ। ਖਾਸ-ਖਾਸ ਮੌਕਿਆਂ ਤੇ ਜਿਵੇਂ ਦਸਵੀਂ, ਪੰਚਮੀ ਤੇ ਦਰਸ਼ਨ ਕਰਾਏ ਜਾਂਦੇ ਹਨ। ਇਹ ਹੀ ਨਹੀਂ ਸਗੋਂ ਗੁਰੂ ਸਾਹਿਬ ਨੇ ਮੋਹੀ ਪਿੰਡ ਦੀ ਸੰਗਤ ਨੂੰ ਵੀ ਵਰ ਦਿੱਤਾ। ਇਹ ਵਰ ਸੀ ਚੜ੍ਹੀ ਆਊ ਲੱਥੀ ਜਾਊ, ਭਾਵ ਉਹਨਾਂ ਤੇ ਕੋਈ ਵੀ, ਉਸ ਪਿੰਡ ਤੇ ਕੋਈ ਵੀ ਆਫਤ ਆਊ ਤਾਂ ਉਹ ਚੜ੍ਹ ਕੇ ਜ਼ਰੂਰ ਆਊ, ਪਰ ਲੱਥ ਜਾਊਗੀ, ਟਲ ਜਾਊਗੀ, ਉਸ ਉਹਨਾਂ ਦਾ ਕੋਈ ਨੁਕਸਾਨ ਨਹੀਂ ਕਰੂਗੀ। ਇਹ ਦਰਗਾਹੀ ਬਚਨ ਅੱਜ ਵੀ ਪੂਰੇ ਹੁੰਦੇ ਹਨ। ਪਿੰਡ ਵਾਲਿਆਂ ਨੇ ਵੀ ਦੇਖਿਆ ਹੈ ਕਿਵੇਂ ਅੰਗਰੇਜ਼ਾਂ ਦੀ ਜੰਗ ਸਮੇਂ ਵੀ ਤੇ ਭਾਰਤ ਤੇ ਪਾਕ ਦੇ ਜੰਗ ਸਮੇਂ ਵੀ ਉਹਨਾਂ ਦੇ ਪਿੰਡ ਨੂੰ ਤੱਤੀ ਵਾਹ ਨਹੀਂ ਲੱਗਣ ਦਿੱਤੀ ਇਸ ਬਚਨ ਨੇ। ਇਹੋ ਜਿਹੀਆਂ ਹੋਰ ਸਿੱਖ ਇਤਿਹਾਸ ਸੰਬੰਧੀ ਮਹੱਤਵਪੂਰਨ ਜਾਣਕਾਰੀਆਂ ਜਾਣਨ ਲਈ ਮੇਰੇ ਹਰਸ਼ੀਨ ਕੌਰ ਦੇ ਨਾਲ ਦੇਖਦੇ ਰਹੋ on air. ਹੁਣ ਦਿਓ ਮੈਨੂੰ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।